ਸੀ ਮਾਗੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਆਂ ਇਸ ਸਾਲ ਅਸੀਂ ਦੋ ਕਾਨਫਰੰਸ ਕਰ ਰਹੇ ਆਂ ਇੱਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਆਂ ਜੋ ਮੁਕਸਰ ਸਾਹਿਬ 12 ਤਰੀਕ ਨੂੰ ਤੇ 14 ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ ਸਵੇਰ ਫਾਰੀ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਚੜ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ ਜੋ ਮੀਟਿੰਗ ਲਈ ਸੀ ਕੱਲੋ ਉਹਦਾ ਸਰਕਲ ਮੀਟਿੰਗ ਦਾ ਮੇਨ ਪਰਪਸ ਕਿਸੇ ਕੋਰ ਮੀਟਿੰਗ ਮੇ ਕੋਰ ਕਮੇਟੀ ਦੇ ਵਿੱਚ ਅਸੀਂ ਯਾਤਰਾ ਸ਼ੁਰੂ ਕਰ ਰਹੇ ਆਂ ਪੰਜਾਬ ਨੂੰ ਬਚਾਉਣ ਲਈ ਜੋ ਹਾਲਾਤ ਪਿਛਲੇ 7 ਸਾਲ ਚ ਪਹਿਲੇ ਕਾਂਗਰਸ ਨੇ 5 ਸਾਲ ਪੰਜਾਬ ਨੂੰ ਦਬਾ ਦ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤੇ ਜਮਾਂ ਹੀ ਤਬਾਈ ਲੈਂਦੀ ਆ ਆਪ ਵਾਲੇ ਨੇ ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕਿ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ ਖੇਤਰੀ ਬਾੜੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੂਗਾ ਸੀ ਮਾਗੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਆਂ ਐਸ ਸਾਲ ਅਸੀਂ ਦੋ ਕਾਨਫਰੰਸ ਕਰ ਰਹੇ ਹਾਂ ਇੱਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਹਾਂ ਜੋ ਮੁਕਸਰ ਸਾਹਿਬ 12 ਤਰੀਕ ਨੂੰ ਤੇ 14 ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ ਸਵੇਰ ਫਾਰੀ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਛੱਡ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ ਜੋ ਮੀਟਿੰਗ ਲਈ ਸੀ ਕੱਲ ਉਹਦਾ ਸਰਕਲ ਮੀਟਿੰਗ ਦਾ ਮੇਨ ਪਰਪਸ ਕਿਸੇ ਹੋਰ ਮੀਟਿੰਗ ਮੇ ਕੋਰ ਕਮੇਟੀ ਦੇ ਵਿੱਚ ਅਸੀਂ ਇੱਕ ਤਸੀ ਯਾਤਰਾ ਸ਼ੁਰੂ ਕਰ ਰਹੇ ਹਾਂ ਪੰਜਾਬ ਨੂੰ ਬਚਾਉਣ ਦੀ ਜੀ ਜੋ ਹਾਲਾਤ ਪਿਛਲੇ 7 ਸਾਲਾਂ ਪਹਿਲੇ ਕਾਂਗਰਸ ਨੇ 5 ਸਾਲ ਪੰਜਾਬ ਨੂੰ ਦਬਾ ਦ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤੇ ਜਿਵੇਂ ਹੀ ਤਬਾਈ ਲੈਂਦੀ ਆ ਆਪ ਵਾਲੇ ਨੇ ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕਿ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ ਖੇਤਰੀ ਬਾੜੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੂਗਾ ਸੀ ਮਾਗੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਆਂ ਇਸ ਸਾਲ ਅਸੀਂ ਦੋ ਕਾਨਫਰੰਸ ਕਰ ਰਹੇ ਹਾਂ ਇਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਆ ਜੋ ਮੁਕਸਰ ਸਾਹਿਬ 12 ਤਰੀਕ ਨੂੰ ਤੇ 14 ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ ਸਵੇਰ ਫਾਰਮ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਝੜ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ ਜੋ ਮੀਟਿੰਗ ਲਈ ਸੀ ਕੱਲ ਉਹਦਾ ਸਰਕਲ ਮੀਟਿੰਗ ਦਾ ਮੇਨ ਪਰਪਸ ਕਿਸੇ ਕੋਰ ਮੀਟਿੰਗ ਮੇ ਕੋਰ ਕਮੇਟੀ ਦੇ ਵਿੱਚ ਇੱਕ ਤਸੀਂ ਯਾਤਰਾ ਸ਼ੁਰੂ ਕਰ ਰਹੇ ਆ ਪੰਜਾਬ ਨੂੰ ਬਚਾਉਣ ਦੀ ਜੀ ਜੋ ਹਾਲਾਤ ਪਿਛਲੇ 7 ਸਾਲ ਚ ਪਹਿਲੇ ਕਾਂਗਰਸ ਨੇ 5 ਸਾਲ ਪੰਜਾਬ ਨੂੰ ਦਬਾ ਦ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤੇ ਜਵਾਂ ਹੀ ਤਬਾਈ ਲੈਂਦੀ ਆ ਆਪ ਵਾਲੇ ਨੇ ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕਿ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ ਖੇਤਰੀ ਬਾੜੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੂਗਾ ਸੀ ਮਾਗੀ ਦੀ ਕਾਨਫਰੰਸ ਜਿਹੜੀ ਹਰ ਸਾਲ ਅਸੀਂ ਕਰਦੇ ਆਂ ਇਸ ਸਾਲ ਅਸੀਂ ਦੋ ਕਾਨਫਰੰਸ ਕਰ ਰਹੇ ਹਾਂ ਇੱਕ ਮਾਈ ਭਾਗੋ ਨੂੰ ਸਮਰਪਿਤ ਇਸਤਰੀ ਸੰਮੇਲਨ ਕਰ ਰਹੇ ਹਾਂ ਜਿਹੜਾ ਮੁਕਸਰ ਸਾਹਿਬ 12 ਤਰੀਕ ਨੂੰ ਤੇ 14 ਤਰੀਕ ਨੂੰ ਆਪਣੀ ਟ੍ਰੈਡੀਸ਼ਨਲ ਕਾਨਫਰੰਸ ਸਵੇਰ ਫਾਰੀ ਵਰਕਰਾਂ ਨਾਲ ਮੀਟਿੰਗ ਕੀਤੀ ਕਿ ਆਪਾਂ ਵੱਧ ਝੜ ਕੇ ਆਪਾਂ ਕਾਨਫਰੰਸ ਨੂੰ ਕਾਮਯਾਬ ਕਰੀਏ ਜੋ ਮੀਟਿੰਗ ਲਈ ਸੀ ਕੱਲੋ ਉਹਦਾ ਸਰਕਲ ਮੀਟਿੰਗ ਦਾ ਮੇਨ ਪਰਪਸ ਕਿਸੇ ਕੋਰ ਮੀਟਿੰਗ ਦੇ ਮੇ ਕੋਰ ਕਮੇਟੀ ਦੇ ਵਿੱਚ ਅਸੀਂ ਯਾਤਰਾ ਸ਼ੁਰੂ ਕਰ ਰਹੇ ਹਾਂ ਪੰਜਾਬ ਨੂੰ ਬਚਾਉਣ ਦੀ ਜੀ ਜੋ ਹਾਲਾਤ ਪਿਛਲੇ 7 ਸਾਲ ਚ ਪਹਿਲੇ ਕਾਂਗਰਸ ਨੇ 5 ਸਾਲ ਪੰਜਾਬ ਨੂੰ ਦਬਾ ਦ ਬਰਬਾਦ ਕਰਤਾ ਤੇ ਹੁਣ ਇਹਨਾਂ ਨੇ ਤੇ ਜਿਵੇਂ ਹੀ ਤਬਾਈ ਲੈਂਦੀ ਆਪ ਵਾਲੇ ਨੇ ਸੋ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਹਰ ਅਸੈਂਬਲੀ ਹਲਕੇ ਜਾਵਾਂਗੇ ਕੀ ਲੋਕ ਲਹਿਰ ਪੈਦਾ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾ ਲਓ ਖੇਤਰੀ ਬਾੜੀ ਨੂੰ ਤਗੜਾ ਕਰ ਦਿਓ ਤਾਂ ਪੰਜਾਬ ਬਚੇਗਾ